ਸੰਗਰੂਰ ਪਸ਼ੂ ਪਾਲਣ ਵਿਭਾਗ ਵਿੱਚ ਬਤੌਰ ਏਆਈ ਦਾ ਕੰਮ ਕਰਦੇ ਵਰਕਰਾਂ ਨੇ ਰੋਸ ਵਜੋਂ ਮੁੱਖ ਮੰਤਰੀ ਦੀ ਕੋਠੀ ਦਾ ਕੀਤਾ ਘਿਰਾਓ। ਅੱਜ ਦਿਨ ਸ਼ਨੀਵਾਰ 9:50 ਦੇ ਕਰੀਬ ਪ੍ਰਦਰਸ਼ਨ 'ਚ ਜੁੜੇ ਇਕੱਠ ਨੂੰ ਸੰਬੋਧਿਤ ਕਰਦਿਆਂ ਸੂਬਾ ਪ੍ਰਧਾਨ ਸਰਬਜੀਤ ਸਿੰਘ ਅਜਨਾਲਾ ਨੇ ਦੱਸਿਆ ਕਿ ਏਆਈ ਵਰਕਰ ਲਗਭਗ ਪਿਛਲੇ 13 ਸਾਲਾਂ ਤੋਂ ਪਸ਼ੂ ਪਾਲਣ ਵਿਭਾਗ 'ਚ ਏਆਈ ਵੈਕਸੀਨ ਦਾ ਕੰਮ ਕਰਦੇ ਆ ਰਹੇ ਨੇ। ਵਿਧਾਨ ਸਭਾ ਚੋਣਾਂ ਦੌਰਾਨ ਆਮ ਆਦਮੀ ਪਾਰਟੀ ਵੱਲੋਂ ਵੋਟਾਂ ਤੋਂ ਪਹਿਲਾਂ ਵੱਡੇ ਵੱਡੇ ਵਾਅਦੇ ਕੀਤੇ ਗਏ।
ਸਾਡੇ ਘਰਾਂ ਚੋਂ ਰਾਸ਼ਨ ਮੁੱਕਿਆ ਬਾਈ, 2 ਸਾਲ ਖੜਾ ਖੜਾ, ਜਾਂ 15 ਸਾਲ ਹੋ ਗਏ ਸਾਨੂੰ, 12 ਸਾਲ ਹੋ ਗਏ, 2 ਸਾਲ।
ਪ੍ਰਧਾਨ ਜੀ, ਸਿੱਧਾ ਮਾਰਾਂ ਨਾ ਤੇਰੇ।
ਕਰ ਲੈਣੇ ਬਾਈ ਸਰ।
ਕੀ ਨਾਮ ਹੈ?
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ।
ਕਿਹੜੀ ਜਗ੍ਹਾ ਡਿਊਟੀ ਕਰ?
ਮੈਂ ਸਦਰਪੁਰ ਜੀ।
ਕੀ ਕਹਿਣਾ ਚਾਹੋਗੇ ਜੋ ਅੱਜ ਤੁਹਾਡੀ ਪੱਗ ਲਾ
ਅਸੀਂ ਸਰ ਇੱਥੇ ਡਿਊਟੀ ਤੇ ਖੜੇ ਸੀ ਤੇ ਇਹ ਪ੍ਰਦਰਸ਼ਨਕਾਰੀ ਜਦੋਂ ਇੱਧਰੋਂ ਆਏ, ਇਹਨਾਂ ਨੇ ਆਣ ਸਾਰ ਸਾਨੂੰ ਧੱਕਾ ਮਾਰਿਆ ਤੇ ਸਾਡੀ ਪੱਗ ਥੱਲੇ।
ਕੀ ਨਾਮ ਹੈ ਸਰ?
ਸੁਭਾਸ਼ ਸਿੰਘ ਨਾਮ ਹੈ ਜੀ ਮੇਰਾ।
ਸੁਭਾਸ਼ ਜੀ, ਅੱਜ ਕਿਹੜੀ ਯੂਨੀਅਨ ਦੇ ਵੱਲੋਂ ਕੀ ਗੱਲਬਾਤ?
ਇਹ ਸਾਡੀ ਵੈਟਰਨਰੀ ਏਆਈ ਵਰਕਰ ਯੂਨੀਅਨ ਪੂਰੇ ਪੰਜਾਬ ਤੋਂ, ਸਾਡੇ ਵੱਖ-ਵੱਖ ਜ਼ਿਲ੍ਹਿਆਂ ਤੋਂ ਅੱਜ ਸੰਗਰੂਰ ਵਿਖੇ ਜਿਹੜੇ ਪਹੁੰਚੇ ਆ ਵਰਕਰ ਸਾਥੀ। ਪਹਿਲਾ ਨੰਬਰ ਤਾਂ ਮੈਂ ਤੁਹਾਡਾ ਚੈਨਲ ਵਾਲਿਆਂ ਦਾ, ਸਾਰਿਆਂ ਦਾ, ਸਾਥੀਆਂ ਦਾ, ਪੱਤਰਕਾਰਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਇਹ ਫਰਿਆਦ ਨੂੰ ਉਸ ਭਗਵੰਤ ਮਾਨ ਜਿਹੜਾ, ਜਿਹਨੂੰ ਆਪਾਂ ਕਹਿ ਲਈਏ ਵੀ ਬਹੁਤ ਜ਼ਿਆਦਾ ਜ਼ਾਲਮ ਸਰਕਾਰ ਹੈ। ਅਸੀਂ ਪਿਛਲੇ 14 ਸਾਲਾਂ ਤੋਂ, 15 ਤੋਂ ਲਗਾਤਾਰ ਵੈਟਰਨਰੀ ਏਆਈ ਵਰਕਰ ਯੂਨੀਅਨ ਜਿਹੜੀ ਹੈ ਪਸ਼ੂ ਪਾਲਣ ਵਿਭਾਗ ਦੇ ਵਿੱਚ ਬਿਨਾਂ ਕਿਸੇ ਮਿਹਨਤਾਨੇ ਤੋਂ, ਬਿਨਾਂ ਕਿਸੇ ਤਨਖਾਹ ਤੋਂ ਕੰਮ ਕਰ ਰਹੀ ਹੈ, ਜਿਹਦੇ ਵਿੱਚ ਸਾਨੂੰ ਸਰਕਾਰ ਵੱਲੋਂ ਜੋ ਵੀ ਡਿਊਟੀਆਂ ਲਾਈਆਂ ਜਾਂਦੀਆਂ ਨੇ ਵੱਡੇ ਅਫਸਰਾਂ ਵੱਲੋਂ, ਅਸੀਂ ਉਹਨਾਂ ਦੀ ਡਿਊਟੀਆਂ ਦੇ ਆਪ ਸਿਰ ਮੱਥੇ ਕੰਮ ਕਰਦੇ ਹਾਂ ਜੀ। ਜਿਹੜੀ ਵੈਕਸੀਨ ਹੈ, ਕਿਸੇ ਤਰ੍ਹਾਂ ਦੀ ਵੈਕਸੀਨ ਆਉਂਦੀ ਹੈ, ਸਾਡੇ ਵਰਕਰ ਹੀ ਵੈਕਸੀਨ ਕਰ ਰਹੇ ਨੇ। ਜੇ ਜਨਗਣਨਾ ਹੁੰਦੀ ਹੈ ਪਸ਼ੂਆਂ ਦੀ, ਪਸ਼ੂ ਗਣਨਾ ਹੁੰਦੀ ਹੈ, ਉਹਦੇ ਵਿੱਚ ਵੀ ਸਾਡੇ ਵਰਕਰ ਜਿਹੜੇ ਆ ਬਹੁਤ ਹੀ ਤਨਦੇਹੀ ਨਾਲ ਕੰਮ ਕਰਦੇ ਆ, ਜਿਹਦੇ ਬਦਲੇ ਸਾਨੂੰ ਸਰਕਾਰ ਕਿਸੇ ਤਰ੍ਹਾਂ ਕੁਝ ਵੀ ਨਹੀਂ ਦੇ ਰਹੀ। ਉਸ ਫਰਿਆਦ ਨੂੰ ਅਸੀਂ ਅੱਜ ਸੰਗਰੂਰ ਵਿਖੇ ਲੈ ਕੇ ਆਏ ਸੀ, ਪਰ ਤੁਸੀਂ ਦੇਖ ਹੀ ਰਹੇ ਹੋ ਜਿਹਦੇ ਵਿੱਚ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਹੈ, ਜਿਨ੍ਹਾਂ ਨੇ ਸਾਡੀ ਅੱਜ ਉਸ ਫਰਿਆਦ ਨੂੰ ਸੁਣਨ ਦੇ ਬਾਵਜੂਦ ਵੀ ਸਾਡੇ ਨਾਲ ਧੱਕਾ ਮੁੱਕੀ ਕੀਤਾ। ਅਸੀਂ ਅੱਜ ਉਸ ਜਿਹੜਾ ਜ਼ਾਲਮ ਭਗਵੰਤ ਮਾਨ ਸਰਕਾਰ ਹੈ, ਉਹਦੇ ਤੱਕ ਫਰਿਆਦ ਲੈ ਕੇ ਜਾਣੀ ਸੀ, ਪਰ ਉੱਥੇ ਤੱਕ ਸਾਨੂੰ ਇਹਨਾਂ ਨੇ ਪਹੁੰਚਣ ਨਹੀਂ ਦਿੱਤਾ। ਇੱਥੇ ਹੀ ਸਾਨੂੰ ਕੁੱਟਮਾਰ ਦੀ ਕੋਸ਼ਿਸ਼ ਤਾਂ ਉਹਨਾਂ ਕਰੀ ਹੈ, ਸਾਡੇ ਤੇ ਲਾਠੀਚਾਰਜ ਕਰਨ ਦੀ, ਪਰ ਅਸੀਂ ਸ਼ਾਂਤਮਈ, ਜੇ ਅਸੀਂ 2 ਸਾਲ 2.5 ਸਾਲ ਉੱਥੇ ਸ਼ਾਂਤਮਈ ਬੈਠੇ ਹਾਂ ਤੇ ਅਸੀਂ ਵੀ ਇੱਥੇ ਵੀ ਬੈਠਣ ਨੂੰ ਤਿਆਰ ਹਾਂ ਸ਼ਾਂਤਮਈ। 68 ਸੈਕਟਰ ਮੁਹਾਲੀ 'ਚ ਸਾਨੂੰ 2 ਸਾਲ ਹੋ ਗਏ ਸ਼ਾਂਤਮਈ ਬੈਠਿਆਂ ਨੂੰ। ਸਾਨੂੰ ਅੱਜ ਵੀ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਹੈ ਕਹਿੰਦਾ ਪੀਸਫੁਲ, ਪੀਸਫੁਲ। ਅਸੀਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦੇ ਹਾਂ, ਪੀਸਫੁਲ ਹੈ ਕੀ? 2 ਸਾਲਾਂ ਚੋਂ ਅਸੀਂ ਪੀਸਫੁਲ ਬੈਠੇ ਹਾਂ, ਪਰ ਅੱਜ ਜੇ ਸਾਡੀ ਸੁਣਵਾਈ ਨਾ ਹੋਵੇਗੀ, ਅਸੀਂ ਅੱਜ ਕਰੋ ਜਾਂ ਮਰੋ ਨੀਤੀ ਤੇ ਹੈਗੇ ਹਾਂ। ਅਸੀਂ ਮਰਨਾ ਮਨਜ਼ੂਰ ਹੈ, ਪਰ ਅਸੀਂ ਆਪਦਾ ਹੱਕ ਲੈ ਤੋਂ ਬਿਨਾਂ ਪਿੱਛੇ ਨਹੀਂ ਹਟਾਂਗੇ।
ਪ੍ਰਧਾਨ ਵੈਟਰਨਰੀ ਏਆਈ ਵਰਕਰ ਯੂਨੀਅਨ ਪੰਜਾਬ।
ਅਸੀਂ ਅੱਜ ਆਪਣੀਆਂ ਮੰਗਾਂ ਮਨਾਉਣ ਲਈ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਤੇ ਧਰਨਾ ਪ੍ਰਦਰਸ਼ਨ ਕਰਨ ਆਏ ਸੀ, ਪਰ ਪ੍ਰਸ਼ਾਸਨ ਵੱਲੋਂ ਜਿਹੜਾ ਸਾਨੂੰ ਬੈਰੀਕੇਡ ਤੇ ਰੋਕ ਲਿਆ ਗਿਆ ਏ। ਇਹ ਉਹੀ ਭਗਵੰਤ ਮਾਨ ਹੈ ਜਿਹੜਾ ਵੀਆਈਪੀ ਕਲਚਰ ਨੂੰ ਖਤਮ ਕਰਨਾ ਕਹਿੰਦਾ ਸੀ, ਕਹਿੰਦਾ ਸੀ ਮੈਂ ਪੰਜਾਬ ਦਾ ਰਹਿਨੁਮਾ ਆ, ਜੇ ਮੈਂ ਸਰਕਾਰ 'ਚ ਆ ਜਾਂ ਤਾਂ ਪੰਜਾਬ ਜਿਹੜਾ ਉਹ ਇਸ ਵੇਲੇ ਮਿੱਟੀ ਤੋਂ ਸੋਨਾ ਕਰ ਦੂੰ, ਪਰ ਜਿਹੜਾ ਪੰਜਾਬ ਸੋਨਾ ਸੀ ਇਸ ਸਰਕਾਰ ਨੇ ਮਿੱਟੀ ਕਰ ਦਿੱਤਾ। ਅੱਜ ਪੰਜਾਬ ਦੀ ਹਾਲਾਤ ਇਹ ਆ ਵੀ ਨੌਜਵਾਨ ਜਿਹੜੀ ਜਵਾਨੀ ਪੰਜਾਬ ਦੀ ਸਾਰੀ ਸੜਕਾਂ ਤੇ ਰੋਲਤੀ ਇਸ ਆਮ ਆਦਮੀ ਪਾਰਟੀ ਸਰਕਾਰ ਨੇ।
ਕਿਸ ਤਰ੍ਹਾਂ ਦਾ ਪ੍ਰੋਟੈਸਟ ਰਹੇਗਾ ਜੇ ਤੁਹਾਨੂੰ ਮੀਟਿੰਗ ਨਹੀਂ ਮਿਲਦੀ?
ਵੇਖੋ ਜੀ, ਅਸੀਂ ਤੇ ਫਿਰ ਜੇ ਮੀਟਿੰਗ ਨਹੀਂ ਮਿਲਦੀ, ਅਸੀਂ ਤੇ ਫਿਰ ਇੱਥੇ ਪੱਕਾ ਜਿਹੜਾ ਉਹ ਅੱਗੇ ਸਾਡਾ ਧਰਨਾ ਇੱਕ ਪੱਕਾ ਮੋਹਾਲੀ ਚੱਲ ਰਿਹਾ, ਇੱਥੇ ਵੀ ਫਿਰ ਅਸੀਂ ਪੱਕਾ ਮੋਰਚਾ ਲਾ ਦਾਂਗੇ ਜੀ।
ਸਰ, ਕਿਸ ਤਰ੍ਹਾਂ ਦੇਖਦੇ ਹੋ, ਪ੍ਰੋਟੈਸਟ ਕਰਨ ਆ ਰਹੇ ਸੀ ਪਰ ਫਿਰ ਵੀ ਤੁਹਾਡੇ ਪ੍ਰਸ਼ਾਸਨ ਨਾਲ ਇਹਨਾਂ ਨੇ
ਸਰ, ਇੱਕ ਏਆਈ ਜਿਹੜੇ ਨੇ, ਉਹ ਨੇ ਇਹ ਪਸ਼ੂ ਪਾਲਣ ਮਹਿਕਮੇ ਦੇ ਨਾਲ ਐਨੀਮਲ ਹਸਬੈਂਡਰੀ ਦੇ। ਇਹਨਾਂ ਦੀ ਡਿਮਾਂਡ ਸੀ ਮੀਟਿੰਗ ਦੀ। ਅਸੀਂ ਦੱਸਤਾ ਵੀ ਤੁਹਾਨੂੰ ਮੀਟਿੰਗ ਮਿਲ ਜੇਗੀ। ਫਿਰ ਇਹਨਾਂ ਨੇ ਜਿੱਦ ਕਰਨ ਲੱਗ ਗਏ ਕਿ ਅਸੀਂ ਮੀਟਿੰਗ ਇਹ ਨਹੀਂ ਲੈਣੀ, ਉਹ ਨਹੀਂ ਲੈਣੀ ਔਰ ਪੀਸਫੁਲ ਰੱਖਾਂਗੇ। ਇੱਥੇ ਆ ਕੇ ਉਹਨਾਂ ਪੁਲਿਸ ਦੇ ਨਾਲ ਕਾਫੀ ਇਹਨਾਂ ਨੇ ਧੱਕਮ ਧੱਕੀ ਕੀਤੀ। ਸਾਡੇ ਇੱਕ ਇੰਸਪੈਕਟਰ ਸਾਹਿਬ ਨੇ ਥੱਲੇ ਡਿੱਗ ਪਏ, ਉਹਨਾਂ ਦੇ ਸੱਟ ਲੱਗੀ। ਇੱਕ ਸਾਡੇ ਮੁਲਾਜ਼ਮ ਦੇ ਨੇ ਸਿਰ ਤੇ ਹੱਥ ਮਾਰਿਆ ਇਹਨਾਂ ਨੇ, ਤਾਂ ਉਹਦੀ ਵੀ ਪੱਗ ਉਤਰੀ ਹੈ ਤੇ ਕਾਫੀ ਸਾਰੇ ਅਗਰੈਸਿਵ ਹੋ ਗਏ ਨੇ ਇਸ ਗੱਲ ਨੂੰ ਲੈ ਕੇ। ਮੈਂ ਅਪੀਲ ਕਰਦਾ ਸਾਰਿਆਂ ਨੂੰ ਵੀ ਤੁਹਾਨੂੰ ਰਾਈਟ ਹੈ ਪ੍ਰੋਟੈਸਟ ਕਰਨ ਦਾ, ਬਟ ਇਹ ਰਾਈਟ ਨਹੀਂ ਹੈ ਕਿ ਜਦੋਂ ਤੁਹਾਨੂੰ ਲਾਅ ਇਨਫੋਰਸਮੈਂਟ ਏਜੰਸੀਜ਼ ਕਹਿੰਦੀਆਂ ਨੇ ਇੱਥੇ ਰੁਕ ਜਾਓ, ਆ ਗੱਲ ਸੁਣ ਲਓ ਜਾਂ ਆਪਾਂ ਹੋਰ ਗੱਲ ਕਰ ਲਈਏ, ਤੇ ਆਪਾਂ ਜਿਹੜਾ ਕਾਨੂੰਨ ਆਪਣੇ ਹੱਥ 'ਚ ਲੈ ਲਈਏ। ਇਹ ਗਲਤ ਹੈ। ਕਾਨੂੰਨ ਸਭ ਤੋਂ ਉੱਤੇ ਹੈ। ਜਿਹੜਾ ਕਨਸਟੀਟਿਊਸ਼ਨ ਨੂੰ ਔਰ ਲਾਅ ਨੂੰ ਨਹੀਂ ਮੰਨੇਗਾ, ਉਹਦੇ ਖਿਲਾਫ ਜੋ ਕਾਰਵਾਈ ਉਹ ਕੀਤੀ ਜਾਵੇ।
ਕੀ ਲੱਗਦਾ ਸਰ, ਇਹਨਾਂ ਨੂੰ ਕੋਈ ਮੀਟਿੰਗ ਤੁਹਾਡੇ ਪ੍ਰਸ਼ਾਸਨ
ਸਰ, ਹੁਣ ਵੀ ਇਹਨਾਂ ਨਾਲ ਗੱਲ ਚੱਲ ਰਹੀ ਹੈ ਸਰ। ਡਿਊਟੀ ਮੈਜਿਸਟਰੇਟ ਸਾਡੇ ਨਾਲ ਨੇ, ਇਹ ਟਾਈ ਅਪ ਕਰ ਰਹੇ ਨੇ ਉੱਥੇ ਔਰ ਸਾਨੂੰ ਉਮੀਦ ਆ ਵੀ ਇਹ ਕੋਈ ਨਾ ਕੋਈ ਹੱਲ ਛੇਤੀ ਹੋ ਜਾਊ।